ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਆਰਤੀ ਦਾ ਕਤਲ ਕਰ ਦਿੱਤਾ ਗਿਆ ਤਰਨਤਾਰਨ ਤੋਂ ਇਹ ਮਾਮਲਾ ਸਾਹਮਣੇ ਆਇਆ ਅਣਪਛਾਤੇ ਲੋਕਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਸਵੰਤ ਸਿੰਘ ਬਿੱਟੂ ਵੱਜੋਂ ਮ੍ਰਿਤਕ ਦੀ ਪਛਾਣ ਹੋਈ ਹੈ ਪੁਲਿਸ ਮੌਕੇ ਤੇ ਪਹੁੰਚ ਗਈ ਹੈ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਪਿਛਲੇ ਕੁਝ ਦਿਨਾਂ ਤੋਂ ਫੇਰੋਤੀ ਦੀ ਮੰਗ ਕੀਤੀ ਜਾ ਰਹੀ ਸੀ ਜਦੋਂ ਮੰਗ ਪੂਰੀ ਨਹੀਂ ਕੀਤੀ ਗਈ ਤਾਂ ਇਸ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤਰਨਤਾਰਨ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ ਤਰਨਤਾਰਨ ਦੇ ਪਿੰਡ ਦੁਬਲੇ ਵਿੱਚ ਇੱਕ ਆਰਤੀ ਦਾ ਕਤਲ ਕਰ ਦਿੱਤਾ ਗਿਆ ਫਰੋਤੀ ਦੀ ਮੰਗ ਜਦੋਂ ਨਹੀਂ ਪੂਰੀ ਕੀਤੀ ਗਈ ਤਾਂ ਅਣਪਛਾਤੇਆ ਵੱਲੋਂ ਮੌਤ ਦਾ ਘਾਟ ਉਤਾਰ ਦਿੱਤਾ ਗਿਆ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਰੋਂਦੇ-ਕਰਲੋਂਦੇ ਹੋਏ ਪਰਿਵਾਰਕ ਮੈਂਬਰ ਨਜ਼ਰ ਆ ਰਹੇ ਨੇ ਕਿਉਂਕਿ ਉਹਨਾਂ ਨੇ ਆਪਣੇ ਪਰਿਵਾਰ ਦਾ ਇੱਕ ਬਹੁਤ ਹੀ ਇੰਪੋਰਟੈਂਟ ਜੀ ਖੋ ਦਿੱਤਾ ਹੈ ਤੇ ਪੱਟੀ ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਪੁਣਛਾਣ ਕੀਤੀ ਜਾ ਰਹੀ ਹੈ ਜੀ ਨਾਇਬ ਜੀ ਆਪਣਾ ਆਪਣਾ ਨਾ ਬਈ ਜੰਦਰ ਸਿੰਘ ਜੀ ਕਿਹੜਾ ਪਿੰਡਾ ਪਿੰਡ ਦਬਲੀ ਜੀ ਕੀ ਮਸਲਾ ਹੈ ਆੜਾ ਗੋਲੀਆਂ ਚੱਲੀਆਂ ਤੇ ਹਾਂ ਨਹੀਂ ਮਸਲਾ ਕੀ ਇਦਾਂ ਮੁੰਡੇ ਫਿਰਦੇ ਸੀ ਇਹਦੇ ਮਗਰ-ਮਗਰ ਐਸੇ ਮੰਗਦੇ ਸੀ ਅੱਛਾ ਕਦੀ-ਕਦੀ ਮਾਤਰ ਵਿਚਾਰਾ ਬੰਦਾ ਚਲੋ ਬੰਦਾ شریف ਸੀ ਸਾਰੇ ਪਿੰਡ ਦਾ ਸਾਂਝਾ ਸੀ ਕਦੀ ਕਿਸੇ ਨੂੰ ਮਨੇ ਕੋਈ ਗਰੀਬ ਆ ਗਿਆ ਗੁਰਬਾ ਆ ਗਿਆ ਕੋਈ ਲੈਣੇ ਵਾਲਾ ਕੋਈ ਦੇਣੇ ਵਾਲਾ ਕੋਈ ਉਦਾਂ ਫਰੀ ਵੀ ਆ ਕੇ ਮੰਗੇ ਤੇ ਕਿਸੇ ਨੂੰ ਮੋਤਦਾ ਨਹੀਂ ਸੀ ਬਹੁਤ ਜ਼ਿਆਦਾ ਬੰਦਾ ਨੇਕ ਸੀਗਾ ਤੇ ਬਹੁਤ ਧੱਕਾ ਆਇਆ ਵਿਚਾਰਾ ਬੈਠਾ ਸੀ ਦੁਕਾਨ 'ਚ ਸਾਹਬ ਕਰਨ ਦੇ ਆਏ ਆ ਦੋ ਜਣੇ ਤੇ ਉਹ ਇੱਕ ਮੋਟਰਸਾਈਕਲ ਤੇ ਤੇ ਇੱਕ ਥੱਲੇ ਉਤਰਿਆ ਤੇ ਉਹਨੇ ਮਾਰੀਆਂ ਗੋਲੀਆਂ ਇੱਕ ਨੂੰ ਮ ਇਹ ਜਿਹੜੀ ਮੋਦੋ ਇਹ ਹੀ ਨਾ ਕਿ ਨਾ ਇਹ ਨਾ ਉੱਤਰਾ ਦੇ ਬਿੱਟੂ ਬਿੱਟੂ ਆਉਂਦੇ ਆ ਤਾਂ ਸਿੱਧੇ ਨਾਂ ਦਾ ਪਤਾ ਨਹੀਂ ਕੀ ਆ ਬਿੱਟੂ ਬਿੱਟੂ ਸਿੰਘ ਉਮਰ ਕਿੰਨੀ ਹੋਏਗੀ ਉਮਰ ਹੋਊਗੀ 30 35 ਸਾਲ ਦੀ ਉਮਰ 40 ਦੀ ਹੋਊਗੀ ਇਹਦੀ 40 ਕਿ ਸਾਲ ਦੀ ਉਮਰ ਹੋਊਗੀ ਇਹ ਕੀ ਮਸਲਾ ਕੋਈ ਫਰੋਤੀ ਪੁੱਤੀ ਦਾ ਹਾਂ ਫਰੋਤੀ ਮੰਗਦੇ ਸੀ ਇਹ ਤੋਂ ਵਿਚਾਰ ਪਤਾ ਲੱਗਾ ਕੌਣ ਆਏਗਾ ਨਹੀਂ ਪਤਾ ਨਹੀਂ ਇੰਨਾ ਨਹੀਂ ਪਤਾ ਵੀ ਕੌਣ ਮੰਗਦਾ ਸੀ ਕੌਣ ਨਹੀਂ ਮੰਗਦਾ ਇਹਨਾਂ ਨੂੰ ਚਲੋ ਆਪਦਾ ਬੰਦਬਾਸ ਕਰੀ ਫਿਰਦੇ ਪਰ ਹੁਣ ਆਏ ਦੋ ਜਣੇ ਬੈਠਾ ਦੁਕਾਨੇ ਤੇ ਮੇਰੇ ਪਿੰਡ ਦੁਬਲੀ ਦੇ ਵਿੱਚ ਇੱਕ ਮੌਢਰ ਹੋਇਆ ਹੈ ਉਹਨਾਂ ਦਾ ਜਿਹੜੀ ਬੁਢਲੀ ਜਾਂਚ ਦੇ ਵਿੱਚ ਕੀ ਸਾਹਮਣੇ ਆਇਆ ਜੀ ਇੱਕ ਨਾਮ ਲੂ ਵਿਅਕਤੀ ਇੱਥੇ ਆਇਆ ਜੀ ਮੋਟਰਸਾਈਕਲ ਤੇ ਸਵਾਰ ਹੋ ਕੇ ਤੇ ਉਹਨੇ ਆ ਕੇ ਜਸਵੰਤ ਸਿੰਘ ਜੀ ਇੱਥੇ ਆੜ ਦਾ ਕੰਮ ਕਰਦੇ ਇਹ ਦੁਬਲੀ ਦੇ ਇਹਨਾਂ ਦੀ ਇੱਥੇ ਵੀ ਆ ਤੇ ਕੋਟ ਬੁੱਡੇ ਵੀ ਆੜ ਤੇ ਆ ਦੁਬਲੀ ਪਿੰਡ ਵੀ ਆੜ ਤੇ ਉਹ ਨਾਮ ਲੂ ਬੰਦਾ ਜਿਹੜਾ ਉਹਨੇ ਮੂੰਹ ਬੰਦਿਆ ਹੋਇਆ ਹੈ ਉਹਨੇ ਆ ਕੇ ਇਹਨਾਂ ਦੇ ਗੋਲੀਆਂ ਮਾਰੀਆਂ ਕੀ ਮਾਮਲਾ ਲੱਗਦਾ ਸਰ ਕੋਈ ਫਰੋਤੀ ਦਾ ਮਾਮਲਾ ਹੈਗਾ ਕੁਝ ਉਹ ਅਜੇ ਇਨਵੈਸਟੀਗੇਸ਼ਨ ਕਰ ਰਹੇ ਆ ਜੋ ਵੀ ਸਾਹਮਣੇ ਗੱਲ ਆਊਗੀ ਫਿਲਹਾਲ ਤੇ ਸਾਡੇ ਪਹਿਲਾਂ ਕੋਈ ਇਹਦੇ ਬਾਰੇ ਇਨਫੋਰਮੇਸ਼ਨ ਨਹੀਂ ਸੀਗੀ ਕੋਈ ਸੈਪਰੇਟ ਕੋਈ ਪਾਰਟ ਨਿਕਲਿਆ ਤੇ ਉਹਦੇ ਬਾਰੇ ਕਿੰਨੇ ਫੇਰ ਹੋਏ ਜੀ ਕਿੰਨੇ ਫੇਰ ਹੋਏ ਜੀ ਫੇਰ ਉਹਨੂੰ ਵੈਰੀਫਾਈ ਕਰ ਰਹੇ ਆ ਵੀ ਕਿੰਨੇ ਹੋਏ ਆ ਜੀ ਬਾਕੀ ਉਥੋਂ ਖੋਲਪੜਾ ਵੀ ਦੁਸ਼ਮਣੀ ਲੱਗਦੀ ਸਰ ਕੀ ਕੀ ਰੰਜਿਸ਼ ਲੱਗਦੀ ਵੀ ਦਿਸਣੀ ਇਹ ਹੁਣ ਜੋ ਪਰਿਵਾਰ ਸਟੇਟਮੈਂਟ ਦੇਊਗਾ ਉਹਦੇ ਹਿਸਾਬ ਨਾਲ ਜੋ ਵੀ ਆਪਾਂ ਅਗਲੀ ਕਾਰਵਾਈ ਦਰਜ ਕਰੀ ਕਾਰਵਾਈ ਪਰਚਾ ਦਰਜ ਕਰ ਰਹੇ ਆ ਜੀ ਇਨਵੈਸਟੀਗੇਸ਼ਨ ਕਰਾਂਗੇ ਜੋ ਵੀ ਸਾਹਮਣੇ ਗੱਲ ਆਊਗੀ ਉਦੋਂ ਬਾਅਦ ਤਾਂ ਫੈਸਲਾ ਕਰਾਂਗੇ ਇਹ ਸਰ ਇੱਕ ਜਣੇ ਤੇ ਗੋਲੀ ਵਿੱਚ ਜੀ ਕੋਰੀ ਕੋਈ ਇੱਕ ਬੰਦੇ ਦੇ ਵੱਜੀ ਜੀ ਸਰਕੀ ਪ੍ਰੋਦੀਪੂਜਾ ਦਾ ਮਸਲਾ ਕੋਈ ਇਹਨਾਂ ਨੇ ਪਹਿਲਾਂ ਤੇ ਸਾਨੂੰ ਰੂਏ ਦੇ ਬਾਰੇ ਕੋਈ ਅਜੇ ਜਾਣਕਾਰੀ ਨਹੀਂ ਦਿੱਤੀ ਜੇ ਕੋਈ ਹੋਊਗੀ ਇਹਨਾਂ ਦੀ ਸੈਪਰੇਟ ਇਹਨਾਂ ਨੂੰ ਆਈ ਹੋਊਗੀ ਤਾਂ ਉਹ ਵੀ ਤਵਦੀਸ਼ ਚ ਆਊਗਾ ਤੇ ਉਹਦੇ ਬਾਰੇ ਵੀ ਇਨਵੈਸਟੀਗੇਸ਼ਨ ਕੀਤੀ ਜਾਊਗੀ ਡੀਪਲੀ ਇਨਵੈਸਟੀਗੇਸ਼ਨ ਕਰਾਂਗੇ ਜੋ ਵੀ ਸਾਹਮਣੇ ਆਇਆ ਤੁਹਾਨੂੰ ਸਾਰੀ ਜਾਣਕਾਰੀ ਦਵਾਂਗੇ ਠੀਕ ਹੈ ਥੈਂਕ ਯੂ ਜੀ